ਨਵੇਂ ਦਿਨ ਤੇ ਨਵੇਂ ਵਲੌਗ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਸ਼ੀਆ ਗੋਰੂ ਚੱਲਣ ਵਾਸਤੇ ਬਿਲਕੁਲ ਰੈਡੀ ਖੜੇ ਆ। ਬੈਗ, ਪਿੱਠੂ ਬੈਗ ਲੱਗ ਚੁੱਕਾ ਹੈ ਪਿੱਛੇ, ਬ੍ਰੇਕਫਾਸਟ ਹੋ ਗਿਆ ਹੈ, ਲੰਚ ਪੈਕਡ ਚੱਕ ਚੁੱਕੇ ਹੈ। ਪੂਰੀ ਤਰ੍ਹਾਂ ਨਾਲ ਤਿਆਰੀ ਹੈ। ਬੇਸ਼ੱਕ ਅੱਜ Trekking ਟਫ ਹੈ, ਲੇਕਿਨ ਹੌਸਲੇ ਵੀ ਪੂਰੇ ਬੁਲੰਦ ਹੈ, ਕਿਉਂਕਿ ਅੱਜ ਇੱਕ ਬਹੁਤ ਹੀ ਫੇਮਸ ਜਿਹੜਾ ਟਰੈਕ ਹੈ ਉਹਨੂੰ ਕੰਪਲੀਟ ਕਰਨਾ ਹੈ। ਕੱਲ ਨੀਚੇ ਉਤਰਨਾ, ਡਿਸੈਂਡਿੰਗ ਸ਼ੁਰੂ ਹੋਏਗੀ। ਅੱਜ ਅਸੀਂ Hampta ਪਾਸ ਨੂੰ ਕ੍ਰਾਸ ਕਰਕੇ ਪਹੁੰਚਾਂਗੇ ਸ਼ੀਆ ਗੋਰੂ। ਸੋ ਲਗਭਗ 8 ਵੱਜਣ ਵਾਲੇ ਆ। ਟਰੈਕ ਬਿਲਕੁਲ ਤਿਆਰ ਹੈ। ਚਲੋ ਆਓ ਚੱਲਦੇ ਆ, ਕਰਦੇ ਆ ਅੱਜ ਸਖਤ ਮਿਹਨਤ ਵਾਲਾ ਟਰੈਕ। ਜਿਵੇਂ ਸਵੇਰੇ ਸ਼ੁਰੂ ਵਿੱਚ ਹੀ ਦੱਸਿਆ ਗਿਆ ਸੀ ਕਿ ਅੱਜ ਦਾ ਟਰੈਕ ਕਾਫੀ ਟਫ ਹੈ। ਸੋ ਅੱਜ ਸਾਰਾ ਦਿਨ ਇਸੇ ਤਰ੍ਹਾਂ ਦੀ ਪੱਥਰਾਂ ਦੀ ਚੜ੍ਹਾਈ ਹੈ, ਪੱਥਰਾਂ ਦੇ ਉੱਪਰ ਦੀ ਚੱਲਦੇ ਜਾਣਾ, ਕੋਈ ਟਰੈਕ ਨਹੀਂ ਬਣਿਆ ਹੋਇਆ। ਬਸ ਅੱਗੇ ਅੱਗੇ ਗਾਈਡ, ਪਿੱਛੇ ਪਿੱਛੇ ਇਹ ਸਾਰੇ ਆ ਰਹੇ। ਇਸ ਤਰ੍ਹਾਂ ਦਾ ਕੋਈ ਰਸਤਾ ਨਹੀਂ ਹੈ, ਸਭ ਪੱਥਰ ਹੈ, ਛੋਟੇ ਵੱਡੇ ਵੱਡੇ ਵੱਡੇ। ਟਰੈਕ ਔਖੇ ਤੋਂ ਹੋਰ ਔਖੇ ਵੱਲ ਨੂੰ ਵੱਧਦਾ ਜਾ ਰਿਹਾ ਹੌਲੀ ਹੌਲੀ। ਅਜੇ ਚੱਲਿਆਂ ਨੂੰ ਕੇਵਲ ਅੱਧਾ ਘੰਟਾ ਹੋਇਆ। ਇਹ ਸਭ ਇਸ ਤਰ੍ਹਾਂ ਖਿੱਲਰ ਕੇ ਬੈਠੇ ਆ, ਕਹਿੰਦੇ ਬਹੁਤ ਮਜ਼ਾ ਆ ਰਿਹਾ ਬੈਠਣੇ ਮੇਂ। ਇਹ ਸਿਰਫ ਅੱਧਾ ਘੰਟਾ ਚੱਲੇ ਆ ਤੇ ਬੈਠਣ ਦੇ ਵਿੱਚ ਮਜ਼ਾ ਆ ਰਿਹਾ। ਪਰ ਟੈਰਨ ਜਿਹੜਾ ਅੱਜ ਕਾਫੀ ਟਫ ਹੈ, ਕਾਫੀ ਟਾਈਟ ਆ। ਅੱਧੇ ਪੌਣੇ ਘੰਟੇ ਬਾਅਦ ਥੋੜੀ ਦੇਰ ਤਾਂ ਬੈਠਣਾ ਹੀ ਪੈਂਦਾ ਆ। ਸੋ ਖੈਰ, ਇਹ ਜਿਹੜੀਆਂ ਉਹ ਬਰਫੀਲੀਆਂ ਚੋਟੀਆਂ, ਇਹ ਆਪਣੇ ਵੱਲ ਨੂੰ ਖਿੱਚਦੀਆਂ ਹੈ ਮਨ ਬੰਦੇ ਦਾ। ਫਿਰ ਥਕਾਵਟ ਇੱਕ ਸਾਈਡ ਤੇ ਰਹਿ ਜਾਂਦੀ ਹੈ, ਹਿੰਮਤ ਸਾਥ ਰਹਿੰਦੀ ਹੈ। ਇਸ ਜਗ੍ਹਾ ਨੂੰ ਕਹਿੰਦੇ ਆ ਜੀ ਬਾਲੂ ਦਾ ਘੇਰਾ। ਅਸਲ ਦੇ ਵਿੱਚ ਇਹ ਕਾਫੀ ਵੱਡਾ ਬਾਲੂ ਦਾ ਰੇਤ ਦਾ ਮੈਦਾਨ ਹੈ।
बोल भी सकते हैं कि ये जैसे Hampta पास का बेस पॉइंट।
Hampta पास का बेस पॉइंट है, हाँ।
यहाँ से अब हमारा जो है Hampta पास के लिए क्लाइंब करना शुरू हो जाएगा।
ओके, यहाँ से बहुत टफ शुरू हो जाएगा ना?
थोड़ी चढ़ाई शुरू हो जाएगी।
हाँ।
यहाँ से लगभग आप मतलब 3 घंटे या
3 ਘੰਟੇ, 3.5 ਘੰਟੇ, ਅੱਛਾ।
ਕਿਲੋਮੀਟਰ मान के।
ਤੋ ਇਸ ਤਰ੍ਹਾਂ ਦਾ ਟੈਰਨ ਹੈ ਜੀ, ਜਿਹੜਾ ਨਿਕਲ ਕੇ ਆਏ ਆ 2 ਕਿਲੋਮੀਟਰ। ਇਸ ਤੋਂ ਬਾਅਦ ਇਹ ਥੋੜਾ ਜਿਹਾ ਪਲੇਨ ਆਇਆ ਔਰ ਉਸ ਜਗ੍ਹਾ ਤੋਂ ਬਸ ਟਫ ਸ਼ੁਰੂ ਹੋਣ ਵਾਲਾ ਆ। ਉਸ ਤੋਂ ਬਾਅਦ ਤਿੰਨ ਚੜ੍ਹਾਈਆਂ ਬਿਲਕੁਲ ਸਿੱਧੀਆਂ ਸਟੀਪ ਚੜ੍ਹਾਈਆਂ ਹੈਗੀਆਂ, ਉਹ ਚੜਾਂਗੇ, then ਫਿਰ ਪਾਸ ਦੇ ਨੇੜੇ ਤੇੜੇ ਪਹੁੰਚਾਂਗੇ। ਅਜੇ ਘੱਟੋ ਘੱਟ 3 ਘੰਟੇ ਹੋਰ ਲੱਗਣਗੇ, ਉਸ ਤੋਂ ਬਾਅਦ ਉਤਰਨ ਵਿੱਚ ਵੀ 3 ਘੰਟੇ ਲੱਗਣਗੇ। ਸੋ ਇਹ ਕਾਫੀ ਵੱਡਾ ਰੇਤ ਦਾ ਮੈਦਾਨ ਹੈ, ਜਿਵੇਂ ਲੇਹ ਦੇ ਵਿੱਚ ਵੀ ਦੇਖਣ ਨੂੰ ਮਿਲਦਾ ਹੈ, ਪੈਂਗੋਂਗ ਲੇਕ ਨੂੰ ਜਾਂਦਿਆਂ ਉਸੇ ਤਰ੍ਹਾਂ ਦਾ ਹੀ ਹੈ। ਬਹੁਤ ਮਜ਼ੇਦਾਰ ਲੱਗ ਰਿਹਾ ਵੈਸੇ, ਬੇਸ਼ੱਕ ਸਾਂਸ ਫੂਲ ਰਹੀ ਹੈ, ਪਰ ਹਿੰਮਤੇ ਮਰਦਾਂ ਮਦਦ ਖੁਦਾ ਵਾਲਾ ਸਿਸਟਮ ਜਿਹੜਾ ਹੈ ਉਹ ਬਿਲਕੁਲ ਇੱਥੇ ਲਾਗੂ ਹੁੰਦਾ ਹੈ। ਹਿੰਮਤ ਰੱਖਣੀ ਪਏਗੀ ਔਰ ਤੁਹਾਨੂੰ ਆਪਣੀ ਕੰਸਿਸਟੈਂਸੀ, ਕੰਟੀਨਿਊਟੀ ਬਣਾ ਕੇ ਰੱਖਣੀ ਪਏਗੀ।
ਰਸਤੇ ਵਿੱਚ ਜਾਂਦਿਆਂ ਇਸ ਤਰ੍ਹਾਂ ਦੇ ਅਨੇਕਾਂ ਹੀ ਵਾਟਰਫਾਲ ਜਿਹੜੇ ਆ ਤੁਹਾਨੂੰ ਨਜ਼ਰ ਆਉਂਦੇ ਆ, ਜਿਨ੍ਹਾਂ ਨੂੰ ਕੁਝ ਦੇਰ ਬੈਠ ਕੇ ਤੁਸੀਂ ਇਹਨਾਂ ਦਾ ਆਨੰਦ ਲੈ ਸਕਦੇ ਹੋ, ਇਹਨਾਂ ਦਾ ਸੁੱਚਮ ਸੁੱਚਾ ਪਾਣੀ ਪੀ ਸਕਦੇ ਹੋ, ਜਿਹਦੇ ਵਿੱਚ ਹਰ ਤਰ੍ਹਾਂ ਦੇ ਪਦਾਰਥ ਜਿਹੜੇ ਘੁਲੇ ਹੁੰਦੇ ਆ। ਇਸ ਤੋਂ ਸ਼ੁੱਧ ਪਾਣੀ ਸ਼ਾਇਦ ਤੁਹਾਨੂੰ ਜ਼ਿੰਦਗੀ ਵਿੱਚ ਕਿਤੇ ਨਹੀਂ ਮਿਲੇਗਾ। ਇਹ ਹਿਮਾਲਿਆ ਦਾ ਅਸਲੀ ਪਾਣੀ। ਲੰਬੇ ਟਰੈਕ ਤੋਂ ਬਾਅਦ ਇਹ ਇੱਕ ਥੋੜ੍ਹੀ ਜਿਹੀ ਪੱਧਰੀ ਜਗ੍ਹਾ ਆਈ ਹੈ, ਜਿੱਥੇ ਸਾਰੇ ਟਰੈਕਰਸ ਆਰਾਮ ਕਰ ਰਹੇ ਆ ਕੁਝ 15-20 ਮਿੰਟ ਵਾਸਤੇ ਔਰ ਫੋਟੋਗ੍ਰਾਫੀ ਵੀ ਹੋ ਰਹੀ ਹੈ। ਨੈਂਸੀ ਦੂਜੇ ਨੰਬਰ ਤੇ ਹੈ ਐਂਡ ਰਾਮ ਤੀਜੇ ਦੇ ਉੱਤੇ ਹੈ। ਸੋ ਅਸੀਂ ਕੋਸ਼ਿਸ਼ ਤਾਂ ਬਹੁਤ ਕਰ ਰਹੇ ਹਾਂ ਔਰ ਡੈਫੀਨੇਟਲੀ ਅੱਜ ਸਮਿਟ ਹੋਏਗੀ, ਜਿੱਤਾਂਗੇ ਵੀ ਜ਼ਰੂਰ। ਇੱਥੇ 10 ਮਿੰਟ ਆਰਾਮ ਕਰਨ ਤੋਂ ਬਾਅਦ ਫਿਰ ਇਸ ਤਰ੍ਹਾਂ ਅੱਗੇ ਚੜ੍ਹਦੀ ਜਾਏਗੀ ਔਰ ਅੱਗੇ ਚੱਲਦੇ ਰਵਾਂਗੇ। This is trekking, no way, ਕੋਈ ਰਸਤਾ ਨਹੀਂ ਹੈ, ਬਸ ਹਾਂ ਇਹਨਾਂ ਪੱਥਰਾਂ ਦੇ ਉੱਤੇ ਇੱਦਾਂ ਹੀ ਬਸ ਸਿੱਧੇ ਚੱਲਦੇ ਜਾਓ, ਸਾਹ ਲਓ ਔਰ ਆਗੇ ਬੜ੍ਹੋ। ਕਾਫੀ ਹਾਰਡ ਵਰਕ ਤੋਂ ਬਾਅਦ ਅਸੀਂ ਲਗਭਗ 4300 ਮੀਟਰ ਦੀ ਹਾਈਟ ਦੇ ਉੱਤੇ ਪਹੁੰਚਣ ਵਾਲੇ ਹਾਂ, ਬਸ ਕੁਝ ਮਿੰਟ ਹੋਰ।
Highest point 6200 meter, ठीक है। उसके पीछे एक ड्यूटी माउंटेन भी है, 6200 मीटर, ठीक है। इसके पीछे ड्यूटी भी है।
ਆਖਰਕਾਰ ਅਸੀਂ ਪਹੁੰਚ ਗਏ। ਇਹ ਸਾਹਮਣੇ ਵਾਲੀ ਪੀਕ ਜਿਹੜੀ ਨਜ਼ਰ ਆ ਰਹੀ ਹੈ, ਜਿੱਥੇ ਪੱਥਰ ਰੱਖੇ ਹੋਏ 1 2 3, ਇਹ Hampta ਪੀਕ ਹੈ। ਇਸ ਜਗ੍ਹਾ ਦੇ ਉੱਤੇ ਜਦੋਂ ਬਰਫ਼ ਪਈ ਹੁੰਦੀ ਹੈ ਤੇ ਇਸ ਜਗ੍ਹਾ ਦੇ ਉੱਤੇ ਜਿੱਥੇ ਝੰਡੇ ਚੱਲ ਰਹੇ ਆ, ਇਹਨਾਂ ਦੇ ਉੱਤੇ ਸਮਿਟ ਕਰਵਾਈ ਜਾਂਦੀ ਹੈ। ਹੁਣ ਕਿਉਂਕਿ ਬਰਫ਼ ਨਹੀਂ ਪਈ ਹੋਈ ਤੇ ਇਹ ਪਹਾੜ ਦਾ ਇਹੀ ਪੁਆਇੰਟ ਹੈ ਜਿਹੜਾ ਇਸ ਨੂੰ Hampta ਪਾਸ ਕਿਹਾ ਜਾਂਦਾ ਹੈ। ਜਿਵੇਂ ਇਹ ਤੁਸੀਂ ਲਿਖ ਸਕਦੇ ਹੋ, ਆਈ ਲਵ Hampta ਪਾਸ। ਸੋ ਬੜੀ ਸਖਤ ਮਿਹਨਤ ਕਰਨ ਦੇ ਬਾਅਦ ਇਹ ਸਾਰੇ ਲੋਕ ਆਪਣੀ ਟੀਮ ਦੇ ਇੱਥੇ ਆ ਗਏ ਆ। ਸੋ ਵੀਡੀਓ ਬਣਵਾਉਂਦੇ ਆ ਗਾਈਡ ਸਾਹਿਬ ਕੋਲੋਂ।
Hurray, hip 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 hurray. हमारा Hamtapass सबमिट हो गया है, तो अभी हम जो है Hamtapass पे समिट पॉइंट पे पहुंच गए हैं। और विंटर में जो है हमारा समिट पॉइंट ये रहता है, जो स्नो पड़ता है। और जो इसके बैक साइड में आपको दिख रहा है सामने, वो आपका पीर पंजाल वाला रेंज है उसका।
ये वाला जिस पे बर्फ पड़ी हुई है, ये पीर पंजाल रेंज है।
हाँ, और जो हाँ, और ये है पीर पंजाल की पीक, ठीक है।
ओके, ठीक है।
इसकी रेंज है 6000 मीटर, हाँ जी।
6000 मीटर्स।
और ऐसे ही आप इस साइड को आओगे तो जो ये टॉप वाली रेंज है, ये आपकी सीवी रेंज, सीवी रेंज चंद्रभागा,
हाँ, कौन सी? सीवी चंद्रभागा रेंज है जी, ठीक है।
हाँ जी, ये वाला इस साइड, हाँ जी हाँ जी।
ये सामने वाला। और इस साइड जब घूमेंगे हम, हाँ लाहौल, तो इथे ये कुल्लू डिस्ट्रिक्ट में हम हैं अभी तक ना।
इस साइड को जाएंगे हम तो आपको दिख जाएगा लाहौल में जो आपके ग्लेशियर्स है। तो अभी तो हम अब एंटर होने वाले हम लाहौल में, पास के बाद
हाँ, तो इसके बाद कुल्लू स्पीति शुरू हो जाएगा ना, लाहौल डिस्ट्रिक्ट शुरू हो जाएगा।
हाँ, स्पीति शुरू।
तो ਅਲਟੀਮੇਟਲੀ ਇਹ ਲਾਸਟ ਪੁਆਇੰਟ ਹੈ ਇੱਥੇ ਦਾ। ਇਸ ਤੋਂ ਬਾਅਦ ਥੋੜਾ ਹੋਰ ਚੜ੍ਹਾਈ ਹੋਏਗੀ ਔਰ ਉਸ ਤੋਂ ਬਾਅਦ ਨੀਚੇ ਉਤਰ ਕੇ ਅਸੀਂ ਇਸ ਸਮਿਟ ਨੂੰ ਪੂਰਾ ਕਰ ਦਿਆਂਗੇ। ਸੋ ਵੰਸ ਅਗੇਨ ਕਰੋ ਬਈ ਹਿਪ ਹਿਪ ਹੁਰੇ ਜਰਾ। ਹਿਪ ਹਿਪ ਹੁਰੇ! Hip hip ਹੁਰੇ! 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 ਲੋ ਜੀ, ਅੱਜ ਟਰੈਕ ਦਾ ਤੀਸਰਾ ਦਿਨ ਹੈ Hampta ਪਾਸ ਟਰੈਕ ਦਾ, ਔਰ ਅਸੀਂ ਪਹੁੰਚ ਚੁੱਕੇ ਹਾਂ ਕੈਂਪ ਸਾਈਟ ਸ਼ੀਆ ਗਾਰੂ। ਸ਼ੀਆ ਮੀਨਜ਼ ਹਵਾ, ਗਾਰੂ ਮੀਨਜ਼ ਪਿੰਡ ਜਾਂ ਟਿਕਾਣਾ। ਬੜੀ ਤੇਜ਼ ਹਵਾ ਚੱਲ ਰਹੀ ਹੈ, ਜੇ ਮੈਂ ਬੋਲਣਾ ਬੰਦ ਕਰਦਾ ਤੁਸੀਂ ਹਵਾ ਦੀ ਤੇ ਪਾਣੀ ਦੀ ਆਵਾਜ਼ ਬਹੁਤ ਸਾਫ਼ ਸੁਣ ਸਕਦੇ ਆ। ਤੇ ਵੱਖ-ਵੱਖ ਕੰਪਨੀਆਂ ਨੇ ਆਪਣੇ ਆਪਣੇ ਟੈਂਟ ਲਗਾਏ ਹੁੰਦੇ ਆ ਸੇਫ ਜਗ੍ਹਾ ਤੇ ਦੇਖ ਕੇ। ਆਸ-ਪਾਸ ਕੋਈ ਗ੍ਰੀਨਰੀ ਨਹੀਂ ਹੈ, ਉੱਚੇ ਉੱਚੇ ਪਹਾੜ ਹੈ ਔਰ ਇਹ ਸਾਹਮਣੇ ਗਲੇਸ਼ੀਅਰ ਹੈ। ਗਲੇਸ਼ੀਅਰ ਦੇ ਨੀਚੇ ਹੋਣ ਕਰਕੇ ਕਾਫੀ ਠੰਡੀ ਹਵਾ ਆ ਰਹੀ ਹੈ। ਸੋ ਅੱਜ ਇਹਨਾਂ ਗਲੇਸ਼ੀਅਰਾਂ ਦੇ ਵਿਚਕਾਰ ਅੱਜ ਦੀ night, third night of Hamtapass trek, ਸ਼ੀਆ ਗਾਰੂ। ਇਹ ਹੈ ਕੈਂਪ ਸਾਈਟ ਔਰ ਇੱਕ ਸਾਥੀ ਦਾ ਆਪਣਾ ਕੈਪਸੂਲ ਲਪੇਟ ਕੇ ਸੋ ਗਿਆ ਤੇ ਮੇਰਾ ਇਹ ਹੈ। ਇਸ ਤਰ੍ਹਾਂ ਨਾਲ ਇਸ ਦੇ ਅੰਦਰ ਵੜ ਕੇ ਦੋਨੋਂ ਸਾਈਡ ਤੇ ਤੁਸੀਂ ਆਪਣੇ ਆਪ ਨੂੰ ਇਸ ਤਰ੍ਹਾਂ ਜਿਪ ਲਗਾ ਕੇ ਬੰਦ ਕਰ ਲੈਣਾ ਔਰ ਆਰਾਮ ਦੇ ਨਾਲ ਸੌ ਜਾਣਾ। ਸੋ ਕੈਂਪਿੰਗ ਦਾ ਨਜ਼ਾਰਾ ਇਸ ਤਰ੍ਹਾਂ ਲਿਆ ਜਾਂਦਾ ਹੈ ਜੀ। ਗੁੱਡ ਮਾਰਨਿੰਗ ਫਰੈਂਡਸ, ਅੱਜ Hampta ਪਾਸ ਟਰੈਕ ਦਾ ਚੌਥਾ ਤੇ ਆਖਰੀ ਦਿਨ ਹੈ। ਸ਼ੀਆ ਗੋਰੂ ਕੈਂਪ ਦੇ ਵਿੱਚ ਆ। ਇਸ ਵੇਲੇ ਸਵੇਰ ਦੇ ਲਗਭਗ 8 ਵਜੇ ਆ ਔਰ ਅਸੀਂ ਹੁਣ ਇਹ ਜਿਹੜਾ ਸਭ ਤੋਂ ਪਹਿਲਾ ਅੱਜ ਦਾ ਇਮਤਿਹਾਨ ਹੈ, ਉਹ ਇਹ ਠੰਡੇ ਪਾਣੀ ਨੂੰ ਕ੍ਰਾਸ ਕਰਨਾ ਹੈ, ਦਰਿਆ ਨੂੰ। ਇਹ ਇੱਕ ਤਰ੍ਹਾਂ ਨਾਲ ਐਡਵੈਂਚਰ ਹੈ ਕਾਫੀ ਵੱਡਾ, ਕਿਉਂਕਿ ਪਾਣੀ 0 ਡਿਗਰੀ ਦਾ ਆਸ-ਪਾਸ ਹੈ, ਸਿਰਫ ਜੰਮਿਆ ਹੀ ਨਹੀਂ ਹੈ, ਬਸ ਜੰਮਣ ਦੀ ਕਗਾਰ ਤੇ ਹੀ ਹੈ। ਔਰ ਇਹ ਸ਼ੀਆ ਗੋਰੂ ਦਾ ਕੈਂਪ ਛੱਡ ਕੇ ਜਾ ਰਹੇ ਹਾਂ। ਅੱਜ ਹੋਏਗਾ ਚੰਦਰਤਾਲ ਔਰ ਉਸ ਤੋਂ ਬਾਅਦ ਵਾਪਸ ਸ਼ਤਰੂ ਸਟੇ ਕਰਾਂਗੇ। ਸਭ ਤੋਂ ਪਹਿਲੇ ਵਾਰੀ ਆਈ ਮੇਰੀ ਅਤੇ ਸਰਬਜੀਤ ਦੀ। ਦੋ ਚਾਰ ਕਦਮ ਜਦੋਂ ਪਾਣੀ ਵਿੱਚ ਪਾਏ ਤਾਂ ਦਿਮਾਗ ਤੱਕ ਸੁੰਨ ਚੜ੍ਹ ਰਹੀ ਸੀ, ਹਿੰਮਤ ਨਹੀਂ ਸੀ ਪੈ ਰਹੀ ਕਿ ਅਗਲਾ ਕਦਮ ਪੁੱਟਿਆ ਜਾਵੇ, ਪਰ ਇਸ ਨੂੰ ਪਾਰ ਕਰਨਾ ਲਾਜ਼ਮੀ ਸੀ। ਸੋ ਜਿਵੇਂ ਕਿਵੇਂ ਕਰਕੇ ਇਸ ਨੂੰ ਪਾਰ ਕੀਤਾ ਤੇ ਫਟਾਫਟ ਪੈਰ ਪੂੰਝ ਕੇ ਜਰਾਬਾਂ ਬਦਲਦਿਆਂ ਹੋਇਆਂ ਬੂਟ ਪਾਏ। ਅਜਿਹੇ ਸਮੇਂ ਵਿੱਚ ਬਹੁਤ ਹੀ ਸਾਵਧਾਨੀ ਵਰਤਣ ਦੀ ਲੋੜ ਹੁੰਦੀ ਹੈ, ਕਿਉਂਕਿ ਇੰਨਾ ਠੰਡਾ ਪਾਣੀ ਹੁੰਦਾ ਕਿ ਤੁਹਾਨੂੰ ਹਾਈਪੋਥਰਮੀਆ ਵਰਗੀ ਪ੍ਰੋਬਲਮ ਜਿਹੜੀ ਆ ਹੋ ਸਕਦੀ ਹੈ। ਸੋ ਜਦੋਂ ਵੀ ਕਦੇ ਪਾਣੀ ਪਾਰ ਕਰਨਾ ਪਵੇ ਤਾਂ ਫਟਾਫਟ ਨਾਲ ਆਪਣਾ ਬਚਾਅ ਕਰਨਾ ਚਾਹੀਦਾ ਹੈ। ਪਾਣੀ ਸਾਡੀ ਸੋਚ ਤੋਂ ਕਿਤੇ ਜ਼ਿਆਦਾ ਠੰਡਾ ਸੀ ਔਰ ਗਾਈਡ ਦੇ ਦੱਸਣ ਮੁਤਾਬਕ ਅਗਰ ਤੁਸੀਂ ਇਹ ਟਰੈਕ ਮਈ ਜੂਨ ਵਿੱਚ ਕਰਦੇ ਹੋ ਤਾਂ ਇਹ ਪਾਣੀ ਕਈ ਵਾਰ ਲੱਤ ਲੱਤ ਜਾਂ ਲੱਕ ਲੱਕ ਤੱਕ ਵੀ ਹੁੰਦਾ ਹੈ, ਜਿਸ ਨੂੰ ਪਾਰ ਕਰਨਾ ਵਾਕਿਆ ਹੀ ਇੱਕ ਵੱਡਾ ਚੈਲੰਜ ਹੁੰਦਾ ਹੈ। ਸੋ ਅਜਿਹੇ ਸਮੇਂ ਦੇ ਵਿੱਚ ਪੂਰੀ ਸਾਵਧਾਨੀ ਵਰਤ ਕੇ ਆਪਣੇ ਆਪ ਨੂੰ ਫਟਾਫਟ ਨਾਲ ਗਰਮ ਕਰਨਾ ਚਾਹੀਦਾ ਹੈ ਔਰ ਅਗਲੀ ਯਾਤਰਾ ਲਈ ਜਲਦੀ ਨਾਲ ਨਿਕਲਣਾ ਚਾਹੀਦਾ ਹੈ।
ਮੇਰੇ ਸਾਥੀ ਦੀ ਸਟਰਗਲ ਦੇਖ ਕੇ ਤੁਸੀਂ ਪਾਣੀ ਦੀ ਠੰਡਕ ਦਾ ਅੰਦਾਜ਼ਾ ਸਹਿਜੇ ਹੀ ਲਗਾ ਸਕਦੇ ਹੋ ਤੇ ਪਿੱਛੋਂ ਆਉਣ ਵਾਲੇ ਸਾਰੇ ਸਾਥੀਆਂ ਨੇ ਵੀ ਇਸ ਠੰਡਕ ਦਾ ਖੂਬ ਨਜ਼ਾਰਾ ਮਾਣਿਆ ਤੇ ਹੌਲੀ ਹੌਲੀ ਇਸ ਦਰਿਆ ਨੂੰ ਪਾਰ ਕੀਤਾ। ਖੈਰ, ਐਨੀਵੇ, ਜਿੰਨੀ ਜਲਦੀ ਹੋ ਸਕੇ ਸਾਵਧਾਨੀ ਲੈਂਦਿਆਂ ਹੋਇਆਂ ਇਸ ਨੂੰ ਪਾਰ ਕਰਨਾ ਚਾਹੀਦਾ ਹੈ। ਸਮਾਂ ਜ਼ਿਆਦਾ ਨਾ ਲਗਾਓ ਤਾਂ ਜ਼ਿਆਦਾ ਅੱਛਾ ਰਹੇਗਾ। अब हंसने लगे, जरा रोइए।
सही।
रो रहे थे, जरा रो के दिखाओ, आपकी वीडियो बना रहा हूँ मैं।
ठंड बर्दाश्त नहीं हुई।
ਨਹੀਂ, ਨਹੀਂ, ਹੋ ਗਿਆ, ਹੋ ਗਿਆ। ਸ਼ੀਆ ਗੋਰੂ ਕੈਂਪ ਨੂੰ ਛੱਡਣ ਵੇਲੇ ਸਵੇਰੇ ਸਵੇਰੇ ਹੁੰਦਾ ਇਮਤਿਹਾਨ। ਇਸ ਦਰਿਆ ਨੂੰ ਪਾਰ ਕਰਨਾ ਵਾਕਈ ਇਮਤਿਹਾਨ ਵਾਲਾ ਹੈ। ਬਹੁਤ ਠੰਡਾ ਪਾਣੀ ਹੈ। ਇਹ ਸੀ ਸਾਡਾ ਕੈਂਪ ਸ਼ੀਆ ਗੋਰੂ ਦੇ ਵਿੱਚ ਔਰ ਹੁਣ ਅਸੀਂ ਵਧ ਰਹੇ ਹਾਂ ਚੰਦਰਤਾਲ ਵੱਲ ਨੂੰ। ਪਾਣੀ ਨੂੰ ਪਾਰ ਕਰਨ ਤੋਂ ਬਾਅਦ ਇੱਕਦਮ ਐਕਸਰਸਾਈਜ਼ ਕਰਨੀ ਆ, ਫਟਾਫਟ ਨਾਲ ਆਪਣੀ ਲੱਤਾਂ ਪੈਰ ਪੂੰਝ ਕੇ ਜਲਦੀ ਨਾਲ ਕੱਪੜੇ ਪਾਉਣੇ ਹੁੰਦੇ ਆ, ਨਹੀਂ ਤਾਂ ਹਾਈਪੋਥਰਮੀਆ ਹੋਣ ਦਾ ਡਰ ਰਹਿੰਦਾ ਹੈ, ਕਿਉਂਕਿ ਪਾਣੀ ਬਹੁਤ ਹੀ ਜ਼ਿਆਦਾ ਠੰਡਾ ਆ। ਕੁਝ ਲੋਕ ਤਾਂ ਚੀਕਾਂ ਮਾਰਦੇ ਆ, ਰੋਣ ਲੱਗ ਜਾਂਦੇ ਆ, ਕਿਉਂਕਿ ਪਾਣੀ ਵਾਕਈ ਬਹੁਤ ਜ਼ਿਆਦਾ ਠੰਡਾ। ਗੁੱਡ ਲੱਕ ਇਹ ਸੀ ਕਿ ਅੱਜ ਪਾਣੀ ਦਾ ਲੈਵਲ ਘੱਟ ਸੀ। ਕਈ ਵਾਰ ਦੱਸਦੇ ਆ ਕਿ ਪਾਣੀ ਪੂਰੀ ਲੱਤ ਲੱਤ ਤੱਕ ਹੁੰਦਾ ਹੈ। ਉਸ ਵੇਲੇ ਇਸ ਨੂੰ ਪਾਰ ਕਰਨਾ ਵਾਕਈ ਬਹੁਤ। ਚਲਦੇ ਚਲਦਿਆਂ ਤੁਹਾਨੂੰ ਕੁਦਰਤ ਦੀਆਂ ਬਹੁਤ ਸਾਰੀਆਂ ਕਰਾਮਾਤਾਂ ਨਜ਼ਰ ਆਉਂਦੀਆਂ। ਪਹਾੜਾਂ ਦੀ ਬਹੁਤ ਜ਼ਿਆਦਾ ਵੈਰਾਈਟੀ ਹੈ। ਕਿਸੇ ਜਗ੍ਹਾ ਤੇ ਬਿਲਕੁਲ ਗ੍ਰੇਫਾਈਟ ਵਰਗੇ ਪੱਕੇ ਪੱਥਰ ਹੈਗੇ ਆ, ਕਿਸੇ ਪਾਸੇ ਬਿਲਕੁਲ ਨਰਮ ਪਹਾੜ ਹੈ। ਔਰ ਦੇਖੋ, ਇਹ ਦੋਨੋਂ ਪਹਾੜਾਂ ਦੇ ਵਿਚਕਾਰ ਇਹ ਬਿਲਕੁਲ ਮਿੱਟੀ ਦਾ ਇੱਕ ਬੰਨ੍ਹ ਜਿਹਾ ਬੰਨ੍ਹਿਆ ਹੋਇਆ ਔਰ ਲੋਕ ਇਹਦੇ ਉੱਪਰ ਦੀ ਟਰੈਕ ਕਰਦੇ ਅੱਗੇ ਜਾ ਰਹੇ ਆ। ਸੋ ਬਹੁਤ ਹੀ ਵੈਰਾਈਟੀ ਵਾਲੀ ਇਹ ਜਗ੍ਹਾ ਹੈ। ਔਰ ਇਹ ਜਿਹੜੇ ਲਾਲ ਲਾਲ ਅਸੀਂ ਫੁੱਲ ਦੇਖ ਰਹੇ ਹਾਂ, ਅਗਰ ਅਸੀਂ ਇਹੀ ਟਰੈਕ ਜੂਨ ਵਿੱਚ ਜਾਂ ਮਈ ਜੂਨ ਤੋਂ ਜੁਲਾਈ ਤੱਕ ਕਰਦੇ ਹਾਂ ਤਾਂ ਇਹ ਸਾਰੀ ਜਿਹੜੀ ਵੈਲੀ ਹੈ, ਇਹ ਇਹਨਾਂ ਫੁੱਲਾਂ ਦੇ ਨਾਲ ਭਰੀ ਹੁੰਦੀ ਹੈ। ਤੁਸੀਂ ਸੋਚੋ ਉਸ ਵੇਲੇ ਦਾ ਨਜ਼ਾਰਾ ਕਿਸ ਤਰ੍ਹਾਂ ਦਾ ਹੋਏਗਾ। ਬਹੁਤ ਹੀ ਖੂਬਸੂਰਤ ਵੈਲੀ ਹੋਏਗੀ ਉਹਨਾਂ ਦਿਨਾਂ ਦੇ ਵਿੱਚ। ਅੱਜ ਬੇਸ਼ੱਕ ਫੁੱਲ ਘੱਟ ਹੈ, ਪਰ ਵੈਲੀ ਦੀ ਖੂਬਸੂਰਤੀ ਅੱਜ ਵੀ ਕਿਸੇ ਤਰ੍ਹਾਂ ਨਾਲ ਘੱਟ ਨਹੀਂ। ਦੇ ਵਿੱਚ ਘੁੰਮਣਾ, ਟਰੈਕ ਕਰਨਾ ਔਰ ਇੰਜੋਏ ਕਰਨਾ, ਰਾਤਾਂ ਰਹਿਣਾ, ਰਾਤ ਨੂੰ ਸਾਰਾ ਰਾਤ ਦਰਿਆ ਦਾ ਕਲ ਕਲ ਕਰਦਾ ਪਾਣੀ ਤੁਹਾਨੂੰ ਇੱਕ ਮਿਊਜ਼ਿਕ ਦਿੰਦਾ ਹੈ ਔਰ ਦਿਨ ਵੇਲੇ ਤੁਸੀਂ ਇਹਨਾਂ ਬਰਫਾਂ ਲੱਦੀਆਂ ਚੋਟੀਆਂ ਦੇ ਵਿੱਚ ਦੀ ਟਰੈਕ ਕਰਦੇ ਹੋ। ਇਹ ਬਹੁਤ ਹੀ ਖੂਬਸੂਰਤ ਨਜ਼ਾਰਾ ਹੈ। ਚਲਦਿਆਂ ਚਲਦਿਆਂ ਕਿਤੇ ਕਿਤੇ ਇਸ ਤਰ੍ਹਾਂ ਨਾਲ ਟ੍ਰੈਫਿਕ ਜਾਮ ਹੋ ਜਾਂਦਾ। ਕਾਫੀ ਸਾਰਾ ਟ੍ਰੈਫਿਕ ਨਿਕਲ ਕੇ ਗਿਆ, ਦੇਖੋ ਪਿੱਛੇ ਤੁਸੀਂ। ਲਓ ਜੀ, ਇਹ ਪੁਲ ਨੂੰ ਕ੍ਰਾਸ ਕਰਦਿਆਂ ਹੋਇਆਂ ਤੁਸੀਂ Hampta ਪਾਸ ਦਾ ਜਿਹੜਾ ਟਰੈਕ ਹੈ, ਉਹਨੂੰ ਲਗਭਗ ਬਾਏ ਬਾਏ ਕਹਿ ਦਿੰਦੇ ਆ, ਕਿਉਂਕਿ ਅੱਜ ਸਾਡਾ ਚੌਥਾ ਜੋ ਸਟੇ ਹੈ ਉਹ ਛਤਰੂ ਹੈ ਔਰ ਇਹ ਜਗ੍ਹਾ ਛਤਰੂ ਹੀ ਹੈ। ਦਰਿਆ ਹੈ ਕਾਫੀ ਵੱਡਾ, ਨੀਚੋਂ ਵਗ ਰਿਹਾ। ਆਸ-ਪਾਸ ਦੀਆਂ ਵਾਦੀਆਂ ਤਾਂ ਖੈਰ ਉਸੇ ਤਰ੍ਹਾਂ ਹੀ ਹੈ, ਸੁੰਦਰ, ਬਹੁਤ ਸੁੰਦਰ, ਖੂਬਸੂਰਤ। ਔਰ ਇਹ ਜਿਹੜਾ ਪੁਲ ਹੈ, ਇਸ ਨੂੰ ਕ੍ਰਾਸ ਕਰਕੇ ਹੌਲੀ ਹੌਲੀ ਅਸੀਂ ਸਪੀਤੀ ਵੈਲੀ ਨੂੰ ਵਧ ਰਹੇ ਹਾਂ।
Welcome you at Chatru. Altitude ਇਹਦਾ ਹੈਗਾ ਜੀ 3200 ਮੀਟਰ, ਯਾਨੀ ਸਿਰਫ ਅਸੀਂ 1000 ਮੀਟਰ ਹੀ ਨੀਚੇ ਉਤਰ ਕੇ ਆਏ ਆ Hampta ਪਾਸ ਤੋਂ। ਉਸ ਦੀ ਹਾਈਟ 4200 ਮੀਟਰ ਹੈ ਔਰ ਇਹ ਇੱਥੇ ਅਸੀਂ ਲਗਭਗ 3200 ਮੀਟਰ ਤੇ ਖੜੇ ਆ। ਇਸ ਤੋਂ ਬਾਅਦ ਅਸੀਂ ਹੁਣ ਸਪੀਤੀ ਵੈਲੀ ਵਿੱਚ ਐਂਟਰ ਕਰਾਂਗੇ। ਸ਼ੀਆ ਗੁਰੂ ਤੋਂ ਸ਼ਤਰੂ ਤੱਕ ਲਗਭਗ 4 ਕਿਲੋਮੀਟਰ ਦੀ ਉਤਰਾਈ ਹੈ, ਜਿਹੜੀ ਕਿ ਕਾਫੀ ਟਫ ਹੈ। ਲਓ ਜੀ, ਇਹ ਪੁਲ ਕ੍ਰਾਸ ਕਰਦੇ ਸਾਰ ਹੀ ਸਾਡਾ ਅੱਜ ਦਾ ਚੌਥਾ ਕੈਂਪ ਸਾਈਟ ਪਹੁੰਚ ਗਈ ਹੈ। ਹਿਮਾਲੀਅਨ ਫਰੰਟੀਅਰ ਵੱਲੋਂ ਇਹ ਕੈਂਪ ਸਾਈਟ ਫਿੱਟ ਕੀਤੀ ਗਈ ਹੈ ਸ਼ਤਰੂ ਵਿਖੇ। ਸੋ ਅੱਜ ਅਸੀਂ ਸ਼ਤਰੂ ਦੇ ਇਸ ਟੈਂਟ ਵਿੱਚ ਰਵਾਂਗੇ। ਮੈਂ ਇਸ ਨੂੰ ਦਿਖਾਣਾ ਚਾਹੁੰਦਾ ਤੁਹਾਨੂੰ ਅੰਦਰੋਂ। ਅੰਦਰ ਨੀਚੇ ਮੈਟ ਲੱਗੇ ਹੋਏ ਆ। ਅਜੇ ਅਸੀਂ ਇਹਨੂੰ ਸੈੱਟ ਕਰਨਾ ਹੈ। ਬੈਗ ਪਏ ਆ, ਦੋ ਦੋ ਸਲੀਪਿੰਗ ਬੈਗ ਹੈ। ਤੁਸੀਂ ਇਹਦੇ ਵਿੱਚ ਆਰਾਮ ਦੇ ਨਾਲ ਆਪਣੀ ਰਾਤ ਜਿਹੜੀ ਹੈ ਕੱਟ ਸਕਦੇ ਹੋ। ਬਾਹਰੋਂ ਇਸ ਤਰ੍ਹਾਂ ਜਿਪਿੰਗ ਦੇ ਨਾਲ ਬੰਦ ਹੋ ਜਾਂਦਾ ਪੂਰਾ ਔਰ ਇਹ ਬਿਲਕੁਲ ਰੂਮ ਦੀ ਤਰ੍ਹਾਂ ਹੀ ਹੋ ਜਾਂਦਾ ਹੈ। ਅਗਲੇ ਵਲੌਗ ਵਿੱਚ ਤੁਹਾਨੂੰ ਦਿਖਾਵਾਂਗੇ ਵਰਲਡ ਦੀ ਬਹੁਤ ਸੁੰਦਰ ਝੀਲ ਚੰਦਰਤਾਲ। Good bye.